ਇੱਕ ਪਾਸੇ ਪੰਜਾਬ ਸਰਕਾਰ ਦਾਅਵੇ ਕਰ ਰਹੀ ਹੈ ਕਿ ਸੂਬੇ ਦੇ ਖਿਡਾਰੀਆਂ ਨੂੰ ਪੈਸੇ ਪੱਖੋਂ ਤਰਸਣ ਨਹੀਂ ਦਿੱਤਾ ਜਾਊਗਾ, ਖੁੱਲ੍ਹਾ ਪੈਸਾ ਪੰਜਾਬ ਸਰਕਾਰ ਨੇ ਰੱਖਿਆ ਹੋਇਆ ਔਰ ਪੈਸਿਆਂ ਦੇ ਨਾਲ ਖਿਡਾਰੀਆਂ ਨੂੰ ਕੋਈ ਕਮੀ ਨਹੀਂ ਆਏਗੀ, ਉਲਟਾ ਪੈਸਿਆਂ ਦੇ ਨਾਲ ਤੋਲਿਆ ਜਾਵੇਗਾ। ਲੇਕਿਨ ਦੂਜੇ ਪਾਸੇ ਹਾਲ ਹੀ ਜਿਹੜੀਆਂ ਹੁਣ ਤਰੇਹਠਵੀਂ ਨੈਸ਼ਨਲ ਓਪਨ ਐਥਲੈਟਿਕ ਚੈਂਪੀਅਨ ਸ਼ੁਰੂ ਹੋਣੀਆਂ, ਉਹਦੇ ਵਾਸਤੇ ਪੰਜਾਬ ਦੇ ਪਚਵੰਜਾ ਖਿਡਾਰੀ ਸਿਲੈਕਟ ਹੋਏ ਨੇ ਤੇ ਪੰਜਾਬ ਦੇ ਪਚਵੰਜਾ ਨੈਸ਼ ਖਿਡਾਰੀਆਂ ਨੂੰ ਨੈਸ਼ਨਲ ਇਸ ਖੇਡਾਂ ਵਿੱਚ ਐਂਟਰੀ ਫੀਸ ਲਈ ਖੇਡ ਪ੍ਰੇਮੀਆਂ ਤੋਂ ਪੈਸੇ ਇਕੱਠੇ ਕਰਨੇ ਪਏ ਨੇ, ਜੋ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਆ। ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਤਰੇਹਠਵੀਂ ਨੈਸ਼ਨਲ ਓਪਨ ਐਥਲੈਟਿਕਸ ਚੈਂਪੀਅਨਸ਼ਿਪ ਜੋ ਤੀਹ ਅਗਸਤ ਤੋਂ ਲੈ ਕੇ ਦੋ ਸਤੰਬਰ ਤੱਕ ਬੰਗਲੌਰ ਕਰਨਾਟਕਾ ਵਿਖੇ ਕਰਨਾਟਕਾ ਐਥਲੈਟਿਕਸ ਐਸੋਸੀਏਸ਼ਨ ਵੱਲੋਂ ਕਰਵਾਈ ਜਾ ਰਹੀ ਹੈ, ਇਸ ਵਿੱਚ ਹਿੱਸਾ ਲੈਣ ਲਈ ਪੰਜਾਬ ਦੇ ਅੰਡਰ ਤੇਈ ਸਾਲ ਜੂਨੀਅਰ ਮਰਦ ਅਤੇ ਔਰਤਾਂ ਦੇ ਵਰਗ ਵਿੱਚ ਛੱਤੀ ਖਿਡਾਰੀ ਅਤੇ ਅੰਡਰ ਤੇਈ ਸਾਲ ਜੂਨੀਅਰ ਔਰਤਾਂ ਦੇ ਮਰਦ ਵਰਗ ਦੇ ਉੱਨੀ ਖਿਡਾਰੀਆਂ ਦੀ ਚੋਣ ਕੀਤੀ ਗਈ ਹੈ। ਪਰ ਇਸ ਵੇਲੇ ਪੰਜਾਬ ਦੇ ਇਹਨਾਂ ਖਿਡਾਰੀਆਂ ਦਾ ਇਸ ਨੈਸ਼ਨਲ ਖੇਡਾਂ ਵਿੱਚ ਹਿੱਸਾ ਲੈਣ ਲਈ ਭਵਿੱਖ ਧੁੰਦਲਾ ਦਿਖਾਈ ਦੇ ਰਿਹਾ ਅਤੇ ਇਸ ਚੈਂਪੀਅਨਸ਼ਿਪ 'ਚ ਹਿੱਸਾ ਲੈਣ ਲਈ ਐਂਟਰੀ ਫੀਸ ਦੀ ਆਖਰੀ ਤਰੀਕ ਤੇਈ ਅਗਸਤ ਦਾ ਮਤਲਬ ਅੱਜ ਹੈ ਤੇ ਪ੍ਰਤੀ ਖਿਡਾਰੀ ਇੱਕ ਹਜ਼ਾਰ ਤੇ ਜੀ ਐਸ ਟੀ ਐਂਟਰੀ ਬਣਦੀ ਹੈ, ਜੋ ਕਿ ਕੁੱਲ ਮਿਲਾ ਕੇ ਸੱਠ ਹਜ਼ਾਰ ਰੁਪਏ ਦੇ ਕਰੀਬ ਬਣਦੀ ਹੈ। ਪਰ ਇਸ ਵੇਲੇ ਪੰਜਾਬ ਐਥਲੈਟਿਕ ਐਸੋਸੀਏਸ਼ਨ ਨੇ ਖਿਡਾਰੀਆਂ ਦੀ ਐਂਟਰੀ ਫੀਸ ਜਮ੍ਹਾਂ ਹੀ ਨਹੀਂ ਕਰਵਾਈ ਤੇ ਜੇਕਰ ਤੇਈ ਅਗਸਤ ਦੀ ਸ਼ਾਮ ਪੰਜ ਵਜੇ ਤੱਕ ਇਹ ਐਂਟਰੀ ਫੀਸ ਜਮ੍ਹਾਂ ਨਹੀਂ ਹੋਈ ਤਾਂ ਇਹ ਖਿਡਾਰੀ ਨੈਸ਼ਨਲ ਓਪਨ ਐਥਲੈਟਿਕ ਚੈਂਪੀਅਨਸ਼ਿਪ ਵਿੱਚ ਹਿੱਸਾ ਨਹੀਂ ਲੈ ਸਕਣਗੇ। ਰੋਜ਼ਾਨਾ ਅਜੀਤ ਦੇ ਪੱਤਰਕਾਰ ਜਤਿੰਦਰ ਸਾਬੀ ਦੀ ਜਲੰਧਰ ਤੋਂ ਛਪੀ ਖਬਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਤੇ ਕਰ ਰਹੇ ਹਾਂ, ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਪੰਜਾਬ ਸਰਕਾਰ ਦੇ ਰਾਜ ਵਿੱਚ ਐਥਲੈਟਿਕਸ ਐਸੋਸੀਏਸ਼ਨ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ ਕਿ ਜ਼ਿਲ੍ਹਾ ਐਥਲੈਟਿਕ ਐਸੋਸੀਏਸ਼ਨਾਂ ਵੱਲੋਂ ਵੀ WhatsApp ਗਰੁੱਪਾਂ ਤੇ ਪੋਸਟਾਂ ਪਾ ਕੇ ਖੇਡ ਪ੍ਰੇਮੀਆਂ ਕੋਲੋਂ ਹੀ ਖਿਡਾਰੀਆਂ ਦੀ ਐਂਟਰੀ ਫੀਸ ਲਈ ਭੀਖ ਮੰਗੀ ਜਾ ਰਹੀ ਹੈ। ਬੀਤੇ ਦਿਨੀ ਜ਼ਿਲ੍ਹਾ ਸੰਗਰੂਰ ਵਿਖੇ ਵੀ ਪੰਜਾਬ ਐਥਲੈਟਿਕਸ ਮੀਟ ਕਰਵਾਈ ਗਈ ਸੀ ਤੇ ਉਸ ਜ਼ਿਲ੍ਹੇ ਦੇ ਜਨਰਲ ਸਕੱਤਰ ਸੰਜੇ ਨੇ ਰੋਜ਼ਾਨਾ ਅਜੀਤ ਅਖਬਾਰ ਨੂੰ ਭਰੇ ਮਨ ਦੇ ਨਾਲ ਦੱਸਿਆ ਕਿ ਅਸੀਂ ਖੇਡ ਪ੍ਰੇਮੀਆਂ ਤੋਂ ਪੈਸੇ ਮੰਗ ਕੇ ਤਿੰਨ ਲੱਖ ਰੁਪਏ ਇਕੱਠੇ ਕੀਤੇ ਨੇ ਤੇ ਫਿਰ ਪੰਜਾਬ ਰਾਜ ਐਥਲੈਟਿਕਸ ਮੀਟ ਕਰਵਾਈ ਗਈ ਹੈ। ਉਧਰ ਪੰਜਾਬ ਐਥਲੈਟਿਕਸ ਐਸੋਸੀਏਸ਼ਨ ਨੇ ਪੱਲਾ ਝਾੜ ਦਿੱਤਾ ਤੇ ਉਹਨਾਂ ਨੇ ਹੁਣ ਕਿਹਾ ਕਿ ਵੀਹ ਹਜ਼ਾਰ ਰੁਪਏ ਵਾਲੇ ਸੰਗਰੂਰ ਵਾਲੇ ਖਿਡਾਰੀਆਂ ਦੀ ਐਂਟਰੀ ਫੀਸ ਦੇਣ ਨੂੰ ਤਿਆਰ ਹਨ ਤੇ ਬਾਕੀ ਪੰਜਾਬ ਐਸੋਸੀਏਸ਼ਨਾਂ ਵੀ ਪਾ ਪੈਸੇ ਪਾਉਣ, ਪਰ ਕੋਈ ਜਵਾਬ ਹਾਲੇ ਤੱਕ ਨਹੀਂ ਮਿਲਿਆ। ਸੰਜੇ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਮਈ ਵੀਹ ਸੌ ਬਾਈ ਵਿੱਚ national cross country road race championship Nagaland ਵਿਖੇ ਹੋਈ ਸੀ ਤੇ ਉਸ ਵਿੱਚ ਵੀ ਉਸ ਨੇ ਆਪਣੇ ਪੱਲਿਓਂ ਰੇਲ ਗੱਡੀਆਂ ਰੇਲ ਗੱਡੀ ਦਾ ਸਫ਼ਰ ਕਰਨ ਵਾਸਤੇ ਛੱਬੀ ਟਿਕਟਾਂ ਆਉਣ ਜਾਣ ਇੱਕੀ ਸੌ ਰੁਪਏ ਪ੍ਰਤੀ ਖਿਡਾਰੀ ਤੇ ਕੁੱਲ ਚੁਰੰਜਾ ਹਜ਼ਾਰ ਛੇ ਸੌ ਰੁਪਏ ਦੇ ਹਿਸਾਬ ਨਾਲ ਬੁੱਕ ਕਰਵਾਈਆਂ ਸੀ ਤੇ ਅੱਜ ਅੱਜ ਤੱਕ ਉਸਦੇ ਪੈਸੇ ਵੀ ਨਹੀਂ ਮਿਲੇ ਤੇ ਨਾ ਹੀ ਉਸ ਨੂੰ ਨਸੀਬ ਹੋਏ। ਜਦੋਂ ਇਸ ਮਾਮਲੇ ਸੰਬੰਧੀ ਪੰਜਾਬ ਐਥਲੈਟਿਕ ਐਸੋਸੀਏਸ਼ਨ ਦੇ ਜਨਰਲ ਸਕੱਤਰ ਕੇਪੀਐਸ ਬਰਾੜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮੇਰੀਆਂ ਦੋ ਟਰਮਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਹੁਣ athletics federation of India ਨੇ ਐਂਟਰੀਆਂ ਦਾ ਪਾਸਵਰਡ ਪੰਜਾਬ ਦੇ ਪ੍ਰਧਾਨ ਏ ਕੇ ਸ਼ਰਮਾ ਨੂੰ ਦਿੱਤਾ ਤੇ ਹੁਣ ਐਂਟਰੀ ਦੀ ਜ਼ਿੰਮੇਵਾਰੀ ਉਹਨਾਂ ਦੀ ਹੈ। ਉਹਨਾਂ ਇਹ ਵੀ ਕਿਹਾ ਕਿ ਮੈਂ ਵੀ ਪੰਜ ਸਾਲ ਆਪਣੇ ਪੱਲਿਓਂ ਪੈਸੇ ਖਰਚ ਕਰਕੇ ਪੰਜਾਬ ਦੀਆਂ ਟੀਮਾਂ ਨੂੰ ਭੇਜਦਾ ਰਿਹਾ। ਜ਼ਿਕਰਯੋਗ ਹੈ ਕਿ ਪੰਜਾਬ ਐਥਲੈਟਿਕਸ ਐਸੋਸੀਏਸ਼ਨ ਦੀਆਂ ਚੋਣਾਂ ਪਿਛਲੇ ਲੰਮੇ ਸਮੇਂ ਤੋਂ ਪੈਂਡਿੰਗ ਹਨ ਤੇ ਐਂਟਰੀਆਂ ਦਾ ਪਾਸਵਰਡ ਪੰਜਾਬ ਦੇ ਪ੍ਰਧਾਨ ਕੋਲ ਹੈ। ਇਸ ਵੇਲੇ ਜੋ ਐਂਟਰੀ ਹੈ ਉਹ ਪੰਜਾਬ ਐਥਲੈਟਿਕ ਐਸੋਸੀਏਸ਼ਨ ਦੇ ਖਾਤੇ ਚੋਂ ਹੀ ਕੀਤੀ ਜਾ ਸਕਦੀ ਹੈ, ਉਸ ਲਈ ਪ੍ਰਧਾਨ ਤੇ ਖਜ਼ਾਨਚੀ ਦੀ ਜ਼ਿੰਮੇਵਾਰੀ ਹੈ। ਹੁਣ ਪੰਜਾਬ ਦੇ ਐਥਲੈਟਿਕ ਐਸੋਸੀਏਸ਼ਨ ਦੇ ਪ੍ਰਧਾਨ ਤੇ ਖਜ਼ਾਨਚੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਖਿਡਾਰੀਆਂ ਦੀ ਐਂਟਰੀ ਸਮੇਂ ਸਿਰ ਭੇਜਣ, ਨਹੀਂ ਤਾਂ ਪੰਜਾਬ ਦੇ ਖਿਡਾਰੀ ਨੈਸ਼ਨਲ ਖੇਡਾਂ ਵਿੱਚ ਹਿੱਸਾ ਨਹੀਂ ਲੈ ਸਕਣੇ ਤੇ ਅੱਗੇ ਨੈਸ਼ਨਲ ਕੋਚਿੰਗ ਕੈਂਪਾਂ ਤੇ ਹੋਰ ਕੌਮਾਂਤਰੀ ਟੂਰਨਾਮੈਂਟ ਵਿੱਚ ਵੀ ਐਂਟਰੀ ਨਹੀਂ ਮਿਲੇਗੀ। ਪੰਜਾਬ ਸਰਕਾਰ ਨੂੰ ਵੀ ਇਸ ਮਾਮਲੇ ਵਿੱਚ ਤੁਰੰਤ ਧਿਆਨ ਦੇਣ ਦੀ ਲੋੜ ਹੈ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੀਆਂ ਤਰੇਹਠਵੀਂ ਨੈਸ਼ਨਲ ਓਪਨ ਐਥਲੈਟਿਕ ਚੈਂਪੀਅਨਸ਼ਿਪ ਤੀਹ ਅਗਸਤ ਤੋਂ ਸ਼ੁਰੂ ਹੋ ਰਹੀ ਹੈ ਦੋ ਸਤੰਬਰ ਤੱਕ ਕਰਨਾਟਕਾ ਦੇ ਸ਼ਹਿਰ ਬੰਗਲੌਰ ਵਿਖੇ, ਉਹਦੇ ਵਾਸਤੇ ਪੰਜਾਬ ਦੇ ਸਿਰਫ ਪਚਵੰਜਾ ਐਥਲੀਟ ਹੀ ਚੁਣੇ ਗਏ ਨੇ। ਪਰ ਬੜੀ ਸ਼ਰਮ ਵਾਲੀ ਗੱਲ ਆ ਕਿ ਪਚਵੰਜਾ ਐਥਲੀਟਾਂ ਵਾਸਤੇ ਐਸੋਸੀਏਸ਼ਨ ਕੋਲ ਪੈਸੇ ਹੀ ਨਹੀਂ ਹਨ। ਹਾਲਾਂਕਿ ਉਧਰ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਨਾ, ਪਰ ਕੁੱਲ ਮਿਲਾ ਕੇ ਸੱਠ ਹਜ਼ਾਰ ਰੁਪਈਆ ਵੀ ਪੰਜਾਬ ਐਥਲੈਟਿਕ ਐਸੋਸੀਏਸ਼ਨ ਕੋਲ ਨਹੀਂ ਆ। ਸਵਾਲ ਹੈ ਕਿ ਜੇ ਇਹੋ ਜਿਹੇ ਪ੍ਰਧਾਨ ਜਾਂ ਜਿਹੇ ਜ਼ਿੰਮੇਵਾਰ ਲੋਕ ਨੇ, ਉਹਨਾਂ ਨੂੰ ਫਿਰ ਇਹੋ ਜਿਹੇ ਅਹੁਦਿਆਂ ਤੇ ਨਿਯੁਕਤ ਜਾਂ ਬੈਠਣ ਦੀ ਕੋਈ ਲੋੜ ਨਹੀਂ ਆ। ਪਰ ਹੁਣ ਦੇਖਦੇ ਆ ਕਿ ਅੱਜ ਪੰਜ ਵਜੇ ਤੱਕ ਅਗਰ ਐਸੋਸੀਏਸ਼ਨ ਨੇ ਪੈਸੇ ਭਰ ਦਿੱਤੇ ਤਾਂ ਸਾਡੇ ਪਚਵੰਜਾ ਖਿਡਾਰੀ ਉੱਥੇ ਜਾ ਕੇ ਮੈਡਲ ਜਿੱਤ ਕੇ ਲਿਆ ਸਕਦੇ ਨੇ। ਪਰ ਫਿਲਹਾਲ ਜਿਹੜੇ ਸਾਡੇ ਖਿਡਾਰੀ ਨੇ ਉਹ ਮਾਨਸਿਕ ਪਰੇਸ਼ਾਨੀ ਚੋਂ ਗੁਜ਼ਰੇ ਨੇ ਕਿ ਉਹ ਖੇਡਾਂ ਵਿੱਚ ਪਾਰਟੀਸਪੇਟ ਕਰਨਗੇ ਵੀ ਜਾਂ ਫਿਰ ਨਹੀਂ, ਕਿਉਂਕਿ ਹਾਲੇ ਤੱਕ ਸੱਠ ਹਜ਼ਾਰ ਰੁਪਈਆ ਵੀ ਇਕੱਠਾ ਨਹੀਂ ਹੋਇਆ। ਹੁਣ ਸਵਾਲ ਹੈ ਕਿ ਜੇਕਰ ਅਜਿਹੀਆਂ ਇਸ ਤਰੇਹਠਵੀਂ ਨੈਸ਼ਨਲ ਓਪਨ athletics ਚੈਂਪੀਅਨਸ਼ਿਪ ਵਿੱਚ ਅਗਰ ਪੰਜਾਬ ਦੇ ਇਹਨਾਂ ਪਚਵੰਜਾ ਖਿਡਾਰੀਆਂ ਨੇ ਹਿੱਸਾ ਨਾ ਲਿਆ ਤਾਂ ਅੱਗੇ ਫਿਰ ਜਿਹੜੇ ਨੈਸ਼ਨਲ ਕੋਚਿੰਗ ਕੈਂਪ ਅਤੇ ਕੌਮਾਂਤਰੀ ਟੂਰਨਾਮੈਂਟ ਆ ਉਹਦੇ 'ਚ ਵੀ ਐਂਟਰੀ ਔਖੀ ਹੋ ਜਾਏਗੀ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਕੀ ਕਰਦੀ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਖੇਡ ਵਿਭਾਗ ਦੀ ਜ਼ਿੰਮੇਵਾਰੀ ਖੁਦ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਕੋਲ ਆ। ਉਹਨਾਂ ਨੂੰ ਚਾਹੀਦਾ ਕਿ ਤੁਰੰਤ ਐਸੋਸੀਏਸ਼ਨ ਦੇ ਨਾਲ ਉਹਨਾਂ ਦੇ ਨਾਲ ਸੰਬੰਧਿਤ ਜੋ ਅਧਿਕਾਰੀ ਉਹ ਗੱਲ ਕਰਨ ਤੇ ਫੀਸ ਭਰ ਦਿੱਤੀ ਜਾਵੇ, ਤਾਂ ਜੋ ਸਾਡੇ ਜਿਹੜੇ ਪਚਵੰਜਾ ਖਿਡਾਰੀ ਨੇ ਉਹ ਜਾ ਕੇ ਪੰਜਾਬ ਦਾ ਨਾਮ ਉੱਚਾ ਕਰਨ ਤੇ ਗੋਲਡ ਮੈਡਲ ਜਿੱਤ ਕੇ ਲਿਆਉਣ। ਪਰ ਗੱਲ ਪੰਜਾਬ ਸਰਕਾਰ ਤੇ ਨਿਰਭਰ ਕਰਦੀ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।